ਹਾਂਜੀ, ਤੇ ਕਿੱਦਾਂ ਸਾਰੇ? ਉਮੀਦ ਕਰਦੇ ਕਿ ਸਾਰੇ ਬਹੁਤ ਹੀ ਵਧੀਆ ਹੋਣਗੇ। ਯਾਰ, ਅੱਜ ਦੀ ਵੀਡੀਓ ਥੋੜੀ ਜਿਹੀ ਸੀਰੀਅਸ ਆ, ਕਿਉਂਕਿ ਅੱਜ ਮੈਂ ਗੱਲ ਕਰਾਂਗਾ ਧਾਰਮਿਕ ਥਾਵਾਂ ਤੇ ਹੋ ਰਹੀ ਆਸ਼ਕੀ ਬਾਰੇ। ਚਿੰਤਾ ਨਾ ਕਰੋ, ਮੈਂ ਤੁਹਾਨੂੰ ਬੋਰ ਨਹੀਂ ਹੋਣ ਦਿੰਦਾ। ਇਹ ਵਾਲੀ ਵੀਡੀਓ ਬੋਰਿੰਗ ਬਿਲਕੁਲ ਨਹੀਂ ਆ, ਅੱਗੇ ਜਾ ਕੇ ਬਹੁਤ ਮਜ਼ਾ ਆਏਗਾ। ਬਸ ਇੱਕ ਰਿਕੁਐਸਟ ਆ ਕਿ ਮੇਰੇ 1000 ਸਬਸਕ੍ਰਾਈਬਰ ਪੂਰੇ ਕਰ ਦਿਓ। ਚਲੋ ਫਿਰ ਸਟਾਰਟ ਕਰਦੇ ਹਾਂ। ਸੋ ਅੱਜ ਮੈਂ ਆਸ਼ਕੀ ਬਾਰੇ ਗੱਲ ਕਰਾਂਗਾ। ਦੇਖੋ ਯਾਰ, ਇੱਕ ਹੁੰਦੀ ਆ ਨਾਰਮਲ ਆਸ਼ਕੀ, ਜਿਵੇਂ ਕੋਈ ਸਕੂਲ ਕਾਲਜ ਵਿੱਚ ਆਪਾਂ ਪੜ੍ਹਦੇ ਹਾਂ ਤੇ ਆਪਾਂ ਨੂੰ ਕੋਈ ਕੁੜੀ ਪਸੰਦ ਆ ਜਾਂਦੀ ਆ, ਉਹ ਤਾਂ ਹੋ ਗਈ ਨਾਰਮਲ ਆਸ਼ਕੀ। ਤੇ ਇੱਕ ਹੁੰਦੀ ਆ ਧਾਰਮਿਕ ਥਾਵਾਂ ਤੇ ਜਾ ਕੇ ਨੰਬਰ ਫੜਾਉਣ ਜਾਂ ਕਿਸੇ ਦੇ ਟਰਾਈ ਮਾਰਨ ਵਾਲੀ ਆਸ਼ਕੀ। ਅੱਜ ਮੈਂ ਉਸ ਆਸ਼ਕੀ ਬਾਰੇ ਗੱਲ ਕਰਾਂਗਾ। ਪਹਿਲਾਂ ਆਹ ਵਾਲੀ ਵੀਡੀਓ ਦੇਖੋ।
ਸਾਰੇ ਫੜੇ ਜਾਣਗੇ, ਸਭ ਫੜੇ ਜਾਣਗੇ ਜੀ, ਸਭ ਫੜੇ ਜਾਣਗੇ, ਸਭ ਫੜੇ ਜਾਣਗੇ ਜੀ, ਸਾਰੇ ਫੜੇ ਜਾਣਗੇ।
ਇਹ ਵੀਡੀਓ ਆ ਸ਼੍ਰੀ ਮੁਕਤਸਰ ਸਾਹਿਬ ਦੀ। ਭੈਣ ਚੋਦ, ਬਹੁਤ ਛੋਟੀ ਉਮਰ ਦੀ ਕੁੜੀ ਨੂੰ ਨੰਬਰ ਫੜਾਇਆ। ਵਿਚਾਰੀ ਹਲੇ ਕੱਚੀ ਉਮਰ ਦੀ ਆ ਨਾ, ਹਾਲੇ ਨਵੀਂ ਨਵੀਂ ਜਵਾਨੀ ਚੜੀ ਆ। ਭੈਣ ਚੋਦ, ਇਹੋ ਜਿਹੀ ਕੁੜੀ ਨੂੰ ਨੰਬਰ ਫੜਾ ਕੇ ਕੀ ਸਾਬਤ ਕਰਨਾ ਚਾਹੁੰਦਾ ਹੈ ਯਾਰ? ਇਹੋ ਜਿਹੀ ਥੱਲੇ ਗੁਫਾ ਬਣੀ ਵੀ ਹੁੰਦੀ ਆ, ਪਰ ਹਾਲੇ ਆਦਤ ਨਹੀਂ ਗਈ। ਸਾਲੀ ਚਾਰ ਬੱਚਿਆਂ ਦੀ ਮਾਂ ਹੋਏਗੀ, ਪਰ ਹਾਲੇ ਵੀ ਸੱਬਲ ਲੈਣ ਦੀ ਆਦਤ ਗਈ ਨਹੀਂ। ਯਾਰ, ਮੈਂ ਹਰੇਕ ਵੀਡੀਓ ਵਿੱਚ ਬੋਲਦਾ ਕਿ ਔਰਤਾਂ ਨੂੰ ਆਜ਼ਾਦੀ ਨਾ ਦਿਓ, ਨਾ ਦਿਓ, ਨਾ ਦਿਓ। ਔਰਤਾਂ ਨੂੰ ਆਜ਼ਾਦੀ ਦੇਣਾ ਮਤਲਬ ਆਪਣੇ ਹੀ ਪੈਰ ਤੇ ਕੁਹਾੜੀ ਮਾਰਨਾ। ਪਰ ਨਹੀਂ, ਲੋਕ ਗੱਲ ਮੰਨਦੇ ਨਹੀਂ, ਲੋਕ ਉਲਟਾ ਮੈਨੂੰ ਗਾਲਾਂ ਕੱਢਦੇ ਆ। ਯਾਰ, ਤੁਸੀਂ ਔਰਤਾਂ ਨੂੰ ਮੇਲਿਆਂ ਤੇ ਭੇਜਦੇ ਹੋ ਤੇ ਫਿਰ ਉਹ ਕੋਈ ਨਵਾਂ ਚੰਨ ਚੜਾ ਦਿੰਦੀਆਂ ਨੇ, ਤੇ ਫਿਰ ਤੁਸੀਂ ਇੰਟਰਵਿਊ ਤੇ ਆ ਕੇ, ਪੋਡਕਾਸਟ ਤੇ ਆ ਕੇ ਰੋਂਦੇ ਹੋ। ਪਹਿਲਾਂ ਹੀ ਆਜ਼ਾਦੀ ਨਾ ਦਿਓ, ਪਹਿਲਾਂ ਹੀ ਮੇਲੇ ਤੇ ਨਾ ਭੇਜੋ। ਚਲੋ ਯਾਰ, ਨੰਬਰ ਲੈਣਾ ਦੇਣਾ ਇਹ ਅਲੱਗ ਗੱਲ ਆ, ਇਹ ਉਹਨਾਂ ਦਾ ਪਰਸਨਲ ਮੈਟਰ ਆ, ਪਰ ਧਾਰਮਿਕ ਥਾਵਾਂ ਤੇ, are you serious? ਧਾਰਮਿਕ ਥਾਵਾਂ ਤੇ, ਮੇਲਿਆਂ ਤੇ ਇਹ ਸਭ ਕਰਦੇ ਹੋ ਆ ਕੇ। ਯਾਰ ਦੇਖੋ, 80 ਤੋਂ 90% ਲੋਕ ਧਾਰਮਿਕ ਥਾਵਾਂ ਤੇ ਆਸ਼ਕੀ ਹੀ ਕਰਨ ਜਾਂਦੇ ਆ। ਮੁੰਡੇ ਹੋਣ, ਕੁੜੀਆਂ ਹੋਣ, 90% ਆਸ਼ਕੀ ਹੀ ਕਰਨ ਜਾਂਦੇ ਆ। ਤੇ ਫਿਰ ਇਹੀ ਮੁੰਡੇ ਇੰਸਟਾਗ੍ਰਾਮ ਤੇ ਕਮੈਂਟਾਂ ਵਿੱਚ ਕੁੜੀਆਂ ਦੇ ਹੱਕ ਲਈ ਇਨਸਾਫ ਮੰਗਦੇ ਨੇ। ਜਦੋਂ ਕਿਸੇ ਕੁੜੀ ਨਾਲ ਗਲਤ ਹੁੰਦਾ ਹੈ ਜਾਂ ਕੋਈ ਵੀਡੀਓ ਲੀਕ ਹੁੰਦੀ ਆ, ਪਹਿਲਾਂ ਇਹ ਵੀਡੀਓ ਦੇਖਦੇ ਨੇ ਤੇ ਫਿਰ ਇੰਸਟਾਗ੍ਰਾਮ ਤੇ ਕਮੈਂਟਾਂ ਵਿੱਚ ਆ ਕੇ ਇਨਸਾਫ ਮੰਗਦੇ ਨੇ। ਵਾਹ ਵੀ ਵਾਹ। ਇਹ ਮੰਦਿਰ ਆ, ਮਸਜਿਦ ਆ, ਚਰਚ ਆ ਜਾਂ ਗੁਰਦੁਆਰਾ ਆ, ਹਰੇਕ ਜਗ੍ਹਾ ਆਸ਼ਕੀ ਚੱਲਦੀ ਆ। ਤੇ ਮੁੰਡੇ ਸਿਰਫ ਆਸ਼ਕੀ ਕਰਨ ਹੀ ਜਾਂਦੇ ਨੇ, ਮੁੰਡੇ ਸਿਰਫ ਨੰਬਰ ਫੜਾਉਣ ਹੀ ਜਾਂਦੇ ਨੇ ਤੇ ਕੁੜੀਆਂ ਸਿਰਫ ਨੰਬਰ ਫੜਨ। ਹਰੇਕ ਜਗ੍ਹਾ ਇਹ ਸਭ ਚੱਲਦਾ ਹੈ। ਆਪਾਂ ਕਹਿੰਦੇ ਆ ਨਾ, ਉਹ ਧਰਮ ਮਾੜਾ ਹੈ, ਉਹ ਧਰਮ ਮਾੜਾ ਹੈ। ਹਰੇਕ ਧਰਮ ਵਿੱਚ, ਹਰੇਕ ਧਾਰਮਿਕ ਥਾਂ ਤੇ ਇਹ ਸਭ ਹੀ ਚੱਲਦਾ ਹੈ। ਸਿਰਫ 10-20% ਲੋਕ ਹੋਣਗੇ ਜਿਹੜੇ ਸਿਰਫ ਧਾਰਮਿਕ ਥਾਵਾਂ ਤੇ ਰੱਬ ਦਾ ਨਾਮ ਲੈਣ ਜਾਂਦੇ ਆ। ਉਹ ਵੀ ਮੈਨੂੰ ਲੱਗਦਾ ਬਜ਼ੁਰਗ ਹੁੰਦੇ ਹੋਣਗੇ ਜੋ ਰੱਬ ਦਾ ਨਾਮ ਲੈਣ ਜਾਂਦੇ ਆ। ਡੇਰਾ ਬਿਆਸ ਵਿੱਚ ਲੱਖਾਂ ਲੋਕ ਜਾਂਦੇ ਆ ਤੇ ਸਾਡੇ ਇਲਾਕੇ ਦੇ ਬੰਦੇ ਸਿਰਫ ਜਾਂਦੇ ਆ ਕੁੜੀਆਂ ਨੂੰ ਨੰਬਰ ਫੜਾਉਣ। ਮੈਨੂੰ ਬਾਕੀ ਇਲਾਕਿਆਂ ਦਾ ਨਹੀਂ ਪਤਾ, ਪਰ ਮੈਨੂੰ ਆਪਦੇ ਇਲਾਕੇ ਦਾ ਚੰਗੀ ਤਰ੍ਹਾਂ ਪਤਾ ਹੈ। ਸਾਲੇ ਸਾਰੇ ਜਾਂਦੇ ਆ ਨੰਬਰ ਫੜਾਉਣ, ਤੇ ਇਹ ਨਹੀਂ ਕਿ ਚੋਰੀ ਛਿਪੇ, ਉੱਚੀ ਉੱਚੀ ਬੋਲਦੇ ਆ, ਸਾਰਾ ਰਾਹ ਬੋਲਦੇ ਜਾਂਦੇ ਹੁੰਦੇ ਆ ਕਿ ਅੱਜ ਨੰਬਰ ਉਹਨੂੰ ਫੜਾਉਣਾ ਹੈ, ਉਹਨੂੰ ਫੜਾਉਣਾ ਹੈ, ਉਹਨੂੰ ਫੜਾਉਣਾ ਹੈ। ਉੱਚੀ ਉੱਚੀ ਬੋਲਦੇ ਆ ਜਿਵੇਂ ਬੜੀ ਸ਼ਾਨ ਦੀ ਗੱਲ ਹੁੰਦੀ ਆ। ਆਪਣੇ ਆਪ ਨੂੰ ਬਹੁਤ ਵੱਡਾ ਸਮਝਦੇ ਆ ਇਹ ਸਭ ਕੰਮ ਕਰਕੇ। ਤੇ ਜਦੋਂ ਉੱਥੋਂ ਵਾਪਸ ਆਉਂਦੇ ਆ ਤੇ ਉੱਥੋਂ ਵਾਪਸ ਆ ਕੇ ਵੀ ਆਪਣੇ ਯਾਰਾਂ ਬੇਲੀਆਂ ਵਿੱਚ ਫੁਕਰੀ ਮਾਰਦੇ ਆ ਕਿ ਮੈਂ ਇੰਨੀਆਂ ਕੁੜੀਆਂ ਨੂੰ ਨੰਬਰ ਫੜਾਇਆ। ਸਾਲਿਓ, ਕਦੇ ਆਪਦੀ ਭੈਣ ਨੂੰ ਵੀ ਭੇਜ ਦਿਓ ਧਾਰਮਿਕ ਥਾਵਾਂ ਤੇ ਜਾਂ ਡੇਰਾ ਬਿਆਸ, ਉਹ ਵੀ 10-12 ਮੁੰਡਿਆਂ ਦੇ ਨੰਬਰ ਲੈ ਕੇ ਆਵੇਗੀ। ਕਿੰਨੀ ਵਧੀਆ ਗੱਲ ਹੋ ਜਾਣੀ ਆ, 10-12 ਜੀਜੇ।
ਕਿੰਨੀ ਸਿਰਾ ਗੱਲ ਆ। ਮੈਨੂੰ ਇਹ ਫਾਲਤੂ ਕੰਮ ਨਹੀਂ ਆਉਂਦੇ, ਕਿਉਂਕਿ 12ਵੀਂ ਕਲਾਸ ਤੱਕ ਮੈਂ ਕਿਤੇ ਵੀ ਘੁੰਮਣ ਫਿਰਨ ਨਹੀਂ ਗਿਆ, ਜਦੋਂ ਇਹ ਟਾਈਮ ਹੁੰਦਾ ਸਭ ਸਿੱਖਣ ਦਾ, ਤੇ ਇਸ ਕਰਕੇ ਮੈਨੂੰ ਇਹ ਸਭ ਕੰਮ ਕਦੇ ਨਹੀਂ ਆਏ। ਤੇ ਹੁਣ ਮੈਂ ਰੱਬ ਦਾ ਸ਼ੁਕਰ ਕਰਨਾ ਕਿ ਸ਼ੁਕਰ ਹੈ ਰੱਬਾ, ਮੈਨੂੰ ਇਹ ਕੰਮ ਨਹੀਂ ਸਿਖਾਏ ਤੇ ਅੱਜ ਮੈਂ ਇਹ ਸਭ ਬੋਲ ਪਾ ਰਿਹਾ। ਛੱਡੋ ਇਹ ਸਭ, ਮੈਂ ਤੁਹਾਨੂੰ ਇੱਕ ਇੰਟਰਸਟਿੰਗ ਗੱਲ ਦੱਸਦਾ। ਅਸੀਂ 2 ਸਾਲ ਪਹਿਲਾਂ ਡੇਰਾ ਬਿਆਸ ਗਏ ਸੀ ਅਤੇ ਮੇਰੇ ਖਾਸ ਯਾਰ ਬੇਲੀ ਨੂੰ ਦੋ ਤਿੰਨ ਮੁੰਡੇ ਜਾਣਦੇ ਸੀ ਅਤੇ ਉਹ ਵੀ ਸਾਡੇ ਨਾਲ ਮਿਲ ਗਏ ਤੇ ਅਸੀਂ ਇਕੱਠੇ ਡੇਰਾ ਬਿਆਸ ਘੁੰਮਣ ਫਿਰਨ ਲੱਗ ਗਏ। ਤੇ ਉਹ ਮੁੰਡੇ ਸਾਲੇ ਪੱਕੇ ਆਸ਼ਿਕ ਸੀ, ਮਤਲਬ ਉਹ ਤਿੰਨ ਚਾਰ ਕੁੜੀਆਂ ਨੂੰ ਡੇਲੀ ਡੇਲੀ ਨੰਬਰ ਫੜਾ ਕੇ ਆਉਂਦੇ ਸੀ। ਤੇ ਜਦੋਂ ਸਤਸੰਗ ਹੋਣਾ ਸੀ ਤੇ ਮੈਂ ਕਿਹਾ ਯਾਰ ਕਿ ਰੱਬ ਰੁੱਬ ਨਹੀਂ ਹੁੰਦਾ ਤੇ ਸਤਸੰਗ, ਮਤਲਬ ਸਤਸੰਗ ਸੁਣ ਕੇ ਕੀ ਫਾਇਦਾ, ਰਹਿਣ ਦਿੰਦੇ ਹਾਂ ਆਪਾਂ। ਤੇ ਉਹ ਕਹਿੰਦੇ ਨਹੀਂ ਯਾਰ, ਬਾਬਾ ਜੀ ਵਿੱਚ ਬਹੁਤ ਸ਼ਕਤੀ ਆ, ਸਤਸੰਗ ਤਾਂ ਸੁਣਨਾ ਹੀ ਪੈਣਾ ਹੈ, ਸਤਸੰਗ ਸੁਣ ਕੇ ਤਾਂ ਬਹੁਤ ਫਾਇਦਾ ਹੈ, ਸਤਸੰਗ ਵਿੱਚ ਬਾਬਾ ਜੀ ਬਹੁਤ ਵਧੀਆ ਗੱਲਾਂ ਕਰਦੇ ਆ, ਬਾਬੇ ਨੂੰ ਸਭ ਕੁਝ ਪਤਾ ਹੁੰਦਾ ਹੈ। ਤੇ ਇਹ ਗੱਲਾਂ ਉਹ ਬੰਦੇ ਕਰ ਰਹੇ ਸੀ ਜਿਹੜੇ ਹਰ ਰੋਜ਼ ਆਸ਼ਕੀ ਕਰਨ ਜਾਂਦੇ ਆ ਡੇਰਾ ਬਿਆਸ। ਡੇਰਾ ਬਿਆਸ ਜਾ ਕੇ ਆਸ਼ਕੀ ਕਰਦੇ ਆ ਤੇ ਕੁੜੀਆਂ ਨੂੰ ਨੰਬਰ ਫੜਾਉਣ ਜਾਂਦੇ ਆ। ਇਹ ਗੱਲਾਂ ਉਹ ਬੰਦੇ ਕਰ ਰਹੇ ਸੀ, ਧਾਰਮਿਕ ਗੱਲਾਂ। ਕਹਿਣ ਦਾ ਇਹ ਮਤਲਬ ਆ ਕਿ ਬੰਦੇ ਰੱਬ ਰੱਬ ਵੀ ਕਰਦੇ ਆ, ਆਪਦੇ ਆਪ ਨੂੰ ਧਰਮ ਦਾ ਪੱਕਾ ਠੇਕੇਦਾਰ ਵੀ ਮੰਨਦੇ ਆ ਤੇ ਆਸ਼ਕੀ ਪੂਰੀ ਕਰਦੇ ਆ। ਇਹ ਤਾਂ ਕੰਮ ਚੱਲਦੇ ਨੇ। ਇਸ ਤੋਂ ਚੰਗਾ ਤਾਂ ਉਹੀ ਬੰਦੇ ਨੇ ਜਿਹੜੇ ਧਾਰਮਿਕ ਥਾਵਾਂ ਤੇ ਨਹੀਂ ਜਾਂਦੇ। ਮੈਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਮੈਂ ਧਰਮ ਨੂੰ ਮਾੜਾ ਨਹੀਂ ਕਹਿ ਰਿਹਾ, ਮੈਂ ਬਸ ਤੁਹਾਨੂੰ ਇਹ ਦੱਸ ਰਿਹਾ ਕਿ ਧਾਰਮਿਕ ਬੰਦੇ ਹੀ ਸਭ ਤੋਂ ਮਾੜੇ ਹੁੰਦੇ ਆ। ਧਰਮ ਵਧੀਆ ਆ, ਬਸ ਉਹਨਾਂ ਨੂੰ ਮੰਨਣ ਵਾਲੇ ਬੰਦੇ ਸਭ ਤੋਂ ਮਾੜੇ ਨੇ। ਧਰਮ ਕੋਈ ਵੀ ਨਹੀਂ ਮਾੜਾ ਹੈਗਾ, ਸਾਰੇ ਧਰਮ ਵਧੀਆ ਨੇ, ਬਸ ਉਹਨਾਂ ਨੂੰ ਮੰਨਣ ਵਾਲੇ ਬੰਦੇ ਗਲਤ ਨੇ। ਲੋਕ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਆ, ਵਾਹਿਗੁਰੂ ਵਾਹਿਗੁਰੂ ਕਰਦੇ ਆ ਤੇ ਨਿਗਾਹ ਹੁੰਦੀ ਆ ਕੁੜੀਆਂ ਛੇੜਨ ਵੱਲ ਜਾਂ ਕੁੜੀਆਂ ਦੇਖਣ ਵੱਲ। ਸੋਚੋ, ਹਰੇਕ ਜਗ੍ਹਾ, ਹਰੇਕ ਜਗ੍ਹਾ ਇਹ ਸਭ ਚੱਲਦਾ ਹੈ। ਇਹ ਤਾਂ ਸੋਚ ਆ ਲੋਕਾਂ ਦੀ। ਹਰੇਕ ਜਗ੍ਹਾ, ਹਰੇਕ ਧਾਰਮਿਕ ਥਾਂ ਤੇ ਇਹ ਸਭ ਹੀ ਹੁੰਦਾ ਹੈ। ਜਦੋਂ ਇਹ ਆਸ਼ਕੀ ਕਰਕੇ ਧਾਰਮਿਕ ਥਾਵਾਂ ਬਦਨਾਮ ਹੋਣ ਲੱਗ ਗਈਆਂ, ਜਾਂ ਮੇਰੀ ਗੱਲਾਂ ਸੁਣ ਕੇ ਧਾਰਮਿਕ ਥਾਵਾਂ ਬਦਨਾਮ ਹੋਣ ਲੱਗ ਗਈਆਂ, ਕੀ ਲੋਕ ਆਪਣੀਆਂ ਕੁੜੀਆਂ ਨੂੰ ਗੁਰਦੁਆਰਾ ਸਾਹਿਬ ਭੇਜਣਗੇ ਜਾਂ ਕਿਸੇ ਹੋਰ ਧਾਰਮਿਕ ਥਾਂ ਤੇ ਭੇਜਣਗੇ? ਕਦੇ ਵੀ ਨਹੀਂ, ਕਦੇ ਵੀ ਨਹੀਂ ਭੇਜਣਗੇ। ਸੋਚੋ, ਦੋ ਕੌੜੀ ਦੇ ਬੰਦਿਆਂ ਕਰਕੇ ਰੱਬ ਦਾ ਨਾਮ ਬਦਨਾਮ ਹੋ ਰਿਹਾ ਹੈ ਜਾਂ ਧਾਰਮਿਕ ਥਾਂ ਦਾ ਨਾਮ ਬਦਨਾਮ ਹੋ ਰਿਹਾ ਹੈ, ਦੋ ਕੌੜੀ ਦੇ ਬੰਦਿਆਂ ਕਰਕੇ। ਯਾਰ, ਹਰੇਕ ਜਗ੍ਹਾ ਏਦਾਂ ਚੱਲਦਾ। ਮੈਂ ਅੱਖਾਂ ਨਾਲ ਦੇਖਿਆ ਕਿ ਯਾਰ 40-45 ਸਾਲ ਦੇ ਬੰਦੇ ਸ਼ਰਮ ਨਹੀਂ ਕਰਦੇ, ਉਹ ਤੱਕ ਕੁੜੀਆਂ ਛੇੜਦੇ ਆ। 40-45 ਸਾਲ ਦੇ ਬੰਦੇ ਜਿਨ੍ਹਾਂ ਪੱਗ ਬੰਨ੍ਹੀ ਹੁੰਦੀ ਆ, ਉਹ ਨਹੀਂ ਸ਼ਰਮ ਕਰਦੇ। ਪੱਗ ਜਿਨ੍ਹਾਂ ਬੰਨ੍ਹੀ ਆ, ਉਹ ਨਹੀਂ ਸ਼ਰਮ ਕਰ ਰਹੇ, ਤਾਂ ਬਾਕੀ ਤਾਂ ਕੀ ਕਰਨਗੇ? ਇਹ ਤਾਂ ਕੰਮ ਚੱਲਦੇ ਨੇ। ਇਹ ਚੀਜ਼ ਮੈਂ ਅੱਖਾਂ ਨਾਲ ਦੇਖੀ, ਆਪਦੀ ਅੱਖਾਂ ਨਾਲ, ਨਾ ਕਿ ਮੈਂ ਐਵੇਂ ਨਹੀਂ ਬੋਲ ਰਿਹਾ। ਇਹ ਕੰਮ ਹੁੰਦੇ ਨੇ। ਹੋ ਸਕਦਾ ਮੇਰੀ ਸ਼ਬਦਾਵਲੀ ਗਲਤ ਹੋਵੇ, ਪਰ ਮੇਰੀ ਸੋਚ ਇਹ ਫਾਲਤੂ ਝੂਠੇ ਦੋ ਕੌੜੀ ਦੇ ਧਰਮ ਦੇ ਠੇਕੇਦਾਰਾਂ ਨਾਲੋਂ ਜ਼ਿਆਦਾ ਵਧੀਆ ਆ। ਲਾਸਟ ਵਿੱਚ ਇੱਕੋ ਗੱਲ, ਜੇਕਰ ਤੁਸੀਂ ਆਹ ਧਾਰਮਿਕ ਥਾਂ ਤੇ ਜਾਣਾ ਹੈ ਤਾਂ ਆਪਣੀ ਔਰਤਾਂ ਅਤੇ ਆਪਣੀ ਬੱਚਿਆਂ ਨੂੰ ਇਕੱਲਿਆਂ ਨੂੰ ਨਾ ਭੇਜੋ, ਉਹਨਾਂ ਨਾਲ ਖੁਦ ਜਾਓ, ਫਿਰ ਹੀ ਕੁਝ ਸੁਧਾਰ ਆ ਸਕਦਾ ਹੈ। ਨਹੀਂ ਤਾਂ ਐਂ ਤਾਂ ਬਸ ਕੰਮ ਔਖਾ ਹੀ ਹੈ ਭਰਾਵਾ। ਇੰਨਾ ਸੱਚ ਬੋਲਣ ਲਈ ਇੱਕ ਸਬਸਕ੍ਰਾਈਬ ਤਾਂ ਜ਼ਰੂਰ ਬਣਦਾ ਹੈ, ਇਸ ਲਈ ਸਬਸਕ੍ਰਾਈਬ ਕਰੋ। ਧੰਨਵਾਦ।